ਸਰ ਇਹ ਪਾਸਪੋਰਟ ਸਰ ਇਹ ਪਾਸਪੋਰਟ ਸਰ ਜਿੱਦਾਂ ਬਹੁਤ ਸਾਫ਼ ਹੋ ਰਿਹਾ ਹੈ ਆ ਇੱਥੇ ਵਾਲਾ ਇੱਥੇ ਵਾਲਾ ਚਲੋ ਓਕੇ ਸੋ 1 ਪੁਆਇੰਟ 1 ਮਿੰਟ ਹੋ ਗਿਆ ਮਾਜੂਬ ਬਕਸਾਬ ਤੇ ਨਿਸ਼ਾਨ ਦੇਇਸਤੇ ਜਿਹੜਾ ਗ੍ਰਾਫ ਤੇ ਖਰਾਬ ਵਾਚ ਮਿਲ ਗਈ ਹੈ ਜਿਨਾਂ ਆਪਣੀ ਆਪ ਵੀ ਪਤਾ ਪੱਲੇ ਬਹੁਤ ਅੱਛਾ ਕੰਮ ਕਰਦੇ ਹੋ ਮੇਰੇ ਕਮਿਸ਼ਨਰ ਜੀ ਸਾਹਿਬ ਨੇ ਵੀ ਬਹੁਤ ਧੰਨਵਾਇਆ ਵਡਿਆ ਰਕਬੀਆਂ ਕੁੱਝ ਜਨੇ ਬੀਤੀਆਂ ਔਰ 23 ਦਸੰਬਰ ਨੂੰ ਲਾਸਟ ਡੇ ਆਫ ਈਅਰ ਜਿਹੜੀ 19 ਕਿਲੋਗ੍ਰਾਮ ਹੀਰੋਇਨ ਬਰਾਮਦ ਹੋਈ ਸੀ ਉਸੇ ਸਿੱਧੇ ਬੈਕਵਾਰਡ ਲਿੰਕਸ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਰੂਟ ਫੜੇ ਆ ਉਹਨਾਂ ਤੋਂ 3.5 ਕਿਲੋ ਹੀਰੋਇਨ ਤੇ 10 ਗਰਾਊਂਡਸ ਔਰ ਇੱਕ ਸਵਾਰੀ ਛੱਡੀ ਬਰਾਮਦ ਕੀਤੀ ਗਈ ਹੈ ਇਹ ਸਾਰਾ ਨਾਟਕਾਟਲ ਹੈ ਜਿ ਮਨੂੰ ਮਨਾਵਾ ਵਿਧਾਇਕਾ ਯੂਐਸਏ ਦੇ ਬਟਾ ਉਹ ਬੰਦਾ ਚਲਾ ਰਿਹਾ ਸੀ ਔਰ ਪਿਛਲੀ ਜਿਹੜੀ ਕਨਸਾਈਨਮੈਂਟ ਪੜੀ ਗਈ ਸੀ ਰਿਕਵਰੀ ਹੋਈ ਸੀ ਕਨੀ ਕਿੰਨੇ ਦੀ ਉਹਦੇ 23 ਲੱਖ ਰੁਪਏ ਵੀ ਸੀ ਲੋਨ ਦੇ ਪਾਰਟਸ ਵੀ ਮਿਲੇ ਸੀਗੇ ਸੋ ਉਹਦੇ ਟੋਟਲ ਹੋਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸ ਵਿੱਚ ਸਾਡੇ 22 ਕੇਜੀ ਹੋ ਚੁੱਕੀ ਹੈ ਸਾਡੇ 22 ਕਿਲੋ ਔਰ ਆ ਵੈਪਨ ਵੀ 700 ਦੇ ਪਹਿਲਾਂ ਗੈਸਪੀ ਸੀਗਾ ਮਿੱਟੀ ਵੀ ਸੀਗੀ ਹੁਣ ਇਹਨਾਂ ਟੋਟਲ 10 ਅਰੈਸਟ ਹੋ ਚੁੱਕੇ ਆ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਮੁੰਡੇਰ ਸਾਹਿਬ ਮਿਸਟਰ ਅਭਿਮਨਯੂ ਰਾਣਾ ਸਰਜੀਤ ਸਿੰਘ ਜੀ ਸਾਡੇ ਐਸਪੀ ਸਾਹਿਬ ਔਰ ਦਿੰਦਰਜੀ ਸਾਡੇ ਸੀਆਈਏ ਪਿਆ ਇਹਨਾਂ ਨੇ ਬ੍ਰੀਮਿੰਟ ਕਰਕੇ ਸਾਰੀ ਬੈਕਟਰੈਕ ਕੀਤੀ ਔਰ ਇੱਕ ਅੱਛੀ ਰਿਕਵਰੀ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ ਨੇ ਉਹ ਵੀ ਅਸੀਂ ਇੰਵੈਸਟੀਗੇਟ ਕਰ ਰਿਹਾ ਮੈਨੂੰ ਉਮੀਦ ਹੈ ਕਿ ਇਹਦੇ ਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਦਿਨ ਮੁਜ਼ਮ ਨੇ ਇਹ ਬਲਰਾਜ ਸਿੰਘ ਕਾਕਾ ਲਗਰੀਮਲ ਲਮਰਸਲ ਅਮੋਲियस ਲਾਲੂ ਇਸਰ ਦੇ ਜਿਹੜੇ ਚਾਚਾ ਭਤੀਜਾ ਨੇ ਜਿਹਦੀ ਹਿੰਦੀ ਅਮਨਸਰ ਤੇ ਲੈਣ ਵਾਲੇ ਆ ਔਰ ਜੋ ਇਹਨਾਂ ਦੀ ਬਿਲਕੁਲ ਹੀ ਕੁਛੀ ਤੋਂ ਪਤਾ ਲੱਗਿਆ ਕਿ ਤਕਰੀਬਨ 10 ਸਾਲ ਤੋਂ ਇਹ ਕੰਮ ਹੈ ਜਿਹੜਾ ਹੀਰੋ ਜਿਹੜੀ ਸਮਗਮਿੰਦਾਈ ਕਰ ਰਿਹਾ ਹੈ ਔਰ ਇਹਦੇ ਹੋਰ ਰਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕ ਆਊਟ ਕਰ ਸਰ ਲਾਸਟ